ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ (ਪੰਜਾਬ), ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ। ਆਪ ਜੀ ਨੂੰ ਪਤਾ ਹੈ ਕਿ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਆਈ ਹੈ, ਕਿਤੇ ਨਾ ਕਿਤੇ ਬਾਰਿਸ਼ ਵੀ ਬਹੁਤ ਜ਼ਿਆਦੀ ਹੋ ਰਹੀ ਆ ਅੱਜ ਮਹੀਨੇ ਦੋ ਮਹੀਨਿਆਂ ਤੋਂ। ਸੋ ਕਿਤੇ ਨਾ ਇਹ ਬਾਰਿਸ਼ ਦੀ ਵਜ੍ਹਾ ਦੇ ਕਰਕੇ ਜੋ ਕਿਸਾਨ ਵੀਰ, ਡੰਗਰ ਸਾਰੇ ਹੀ ਬੜੇ ਪਰੇਸ਼ਾਨ ਆ, ਲੋਕੀ ਡੁੱਬੇ ਪਏ ਆ ਘਰਾਂ ਦੇ ਵਿੱਚ। ਸੋ ਇੱਥੇ ਹੀ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਭਾਈ ਮਨਜੀਤ ਸਿੰਘ ਜੀ ਵੱਲੋਂ ਜੋ ਲੋੜਵੰਦ ਪਰਿਵਾਰ ਆ ਕਿ ਜਿਨ੍ਹਾਂ ਦੀਆਂ ਬਾਲਿਆਂ ਵਾਲੀਆਂ ਛੱਤਾਂ ਉਹ ਵੀ ਡਿੱਗੀਆਂ ਹਨ, ਇਹ ਭਾਈ ਮਨਜੀਤ ਸਿੰਘ ਜੀ ਵੱਲੋਂ ਇਹਨਾਂ ਨੂੰ ਤਰਪਾਲਾਂ ਦੀ ਸਹਾਇਤਾ ਦਿੱਤੀ ਜਾ ਰਹੀ ਹੈ ਤਾਂ ਜੋ ਇਹਨਾਂ ਦਾ ਕੁਝ ਸਮਾਂ ਠੀਕ ਲੰਘ ਸਕੇ। ਇਹ ਭੈਣ ਸਾਡੇ ਨਾਲ ਕੋਮਲਪ੍ਰੀਤ ਕੌਰ ਜੁੜੀ ਆ, ਇਹ ਵੀ ਦੱਸਣਗੇ ਤੁਹਾਨੂੰ ਕਿ ਇਹ ਸੰਸਥਾ ਕਿਵੇਂ ਕਿਵੇਂ ਸੇਵਾ ਨਿਭਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਵੀਰ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਹੜ੍ਹ ਪੀੜਤਾਂ ਵਿੱਚ ਜਾਂ ਮੀਂਹ ਪੈ ਰਿਹਾ, ਬਾਰਿਸ਼, ਲੋੜਵੰਦ ਲੋਕਾਂ ਨੂੰ ਇਹ ਸੇਵਾ ਦੇਣ ਦਾ ਕਿਰਪਾਲਤਾ ਕੀਤੀ। ਇਹ ਸਿਰਫ ਇੱਕ ਤਰਪਾਲ ਨਹੀਂ, ਸੌਦਾ ਲੋੜਵੰਦ ਇਨਸਾਨਾਂ ਨੂੰ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰਦੇ ਨੇ। ਸਭ ਵੱਧ ਤੋਂ ਵੱਧ ਇਸ ਸੁਸਾਇਟੀ ਨਾਲ ਜੁੜਿਆ ਜਾਵੇ ਤਾਂ ਜੋ ਸਾਡੀ ਸਹਾਇਤਾ ਵੀ ਕੀਤੀ ਜਾਵੇ ਤੇ ਸਾਡਾ ਆਉਣ ਵਾਲਾ ਭਵਿੱਖ ਵੀ ਵਧੀਆ ਹੋ ਸਕੇ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।